ਤੇ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਕੁੜੀਆਂ ਨੂੰ ਕਿਸੇ ਤੋਂ ਘੱਟ ਨਾ ਸਮਝੋ, ਬੇਟੀ ਪੜ੍ਹਾਓ, ਬੇਟੀ ਬਚਾਓ ਤੇ ਨਾਲ ਮੁੰਡਿਆਂ ਨੂੰ ਵੀ ਪੜ੍ਹਾਓ ਤੇ ਮੁੰਡਿਆਂ ਨੂੰ ਵੀ ਬਚਾਓ।
ਵੀ ਅੱਜ ਕੱਲ੍ਹ ਜਿਹੜੀਆਂ ਔਰਤਾਂ ਨੇ ਜਾਂ ਵੂਮੈਨਸ ਨੇ, ਉਹ ਕਿਸੇ ਗੱਲੋਂ ਵੀ ਘੱਟ ਨਹੀਂ ਹਨ, ਬਹੁਤ ਅੱਗੇ ਜਾ ਸਕਦੀਆਂ ਨੇ। ਵੀ ਇੰਨਾ ਜ਼ਿਆਦਾ ਨਸ਼ਾ ਫੈਲ ਚੁੱਕਿਆ ਵੀ ਇਹਦੇ ਲਈ ਦਿਨ ਦੁੱਗਣੀ, ਯਾਨੀ ਕਿ ਹਰ ਰੋਜ਼ ਕੋਈ ਨਾ ਕੋਈ ਉਪਰਾਲੇ, ਛੋਟੇ ਛੋਟੇ ਉਪਰਾਲੇ ਕੀਤੇ ਜਾਣ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਅੱਗੇ ਕੋਈ ਸੇਧ ਮਿਲੇਗੀ। ਨਹੀਂ ਇਹ ਤਾਂ ਨਸ਼ਿਆਂ ਦਾ ਤਾਂ ਇੱਕ ਖੂਹ ਵਗ ਪਿਆ ਜਿਹਦੇ ਵਿੱਚ ਸਾਰਾ ਯੂਥ ਹੈ ਉਹ ਗਰਕ ਹੁੰਦਾ ਜਾ ਰਿਹਾ।
ਇੰਟਰਨੈਸ਼ਨਲ ਵੂਮੈਨ ਡੇ ਮਨਾਇਆ ਗਿਆ ਔਰ ਮੈਂ ਦੱਸ ਦੇਵਾਂ ਕਿ ਇਹ ਇੱਕ ਦਿਨ ਨਹੀਂ ਹੈਗਾ, ਇਹ ਤਾਂ ਐਵਰੀ ਡੇ ਵੂਮੈਨ ਡੇ ਹੈਗਾ।
ਸਤਿ ਸ਼੍ਰੀ ਅਕਾਲ। ਅੱਜ ਮੈਂ ਰਮਨਦੀਪ ਕੌਰ ਇਸ ਅੰਤਰਰਾਸ਼ਟਰੀ ਮਹਿਲਾ ਦਿਵਸ 'ਤੇ ਸਾਰੀ ਮਹਿਲਾਵਾਂ ਨੂੰ ਸਮਰਪਿਤ ਕਰਦੇ ਹੋਏ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਕਿਰਪਾ ਕਰਕੇ ਧਿਆਨ ਨਾਲ ਸੁਣਿਓ। ਨਾਰੀ ਹੈ ਸ਼ਕਤੀ, ਨਾਰੀ ਹੈ ਜੋਤ, ਉਸ ਤੋਂ ਹੀ ਚਮਕਦਾ ਹੈ ਸੰਸਾਰ ਦਾ ਰੋਸ਼ਨ ਰੂਪ। ਮਾਂ ਬਣ ਕੇ ਪਿਆਰ ਦੀ ਸੌਗਾਤ ਦਿੰਦੀ, ਧੀ ਬਣ ਕੇ ਘਰ ਦੀ ਰੌਣਕ ਵਧਾਉਂਦੀ, ਭੈਣ ਬਣ ਕੇ ਹੌਸਲਾ ਦਿੰਦੀ, ਪਤਨੀ ਬਣ ਕੇ ਹਰ ਦੁੱਖ ਸਹੀ ਜਾਂਦੀ। ਉਹ ਖੇਤਾਂ 'ਚ ਹਲ ਵੀ ਚਲਾਉਂਦੀ, ਕਲਮ ਫੜ ਕੇ ਇਤਿਹਾਸ ਰਚਾਉਂਦੀ। ਕਦੇ ਮੀਰਾ ਬਣ ਕੇ ਭਗਤੀ ਵਿੱਚ ਰਹੇ, ਕਦੇ ਗੁਲਾਬੋ ਬਣ ਕੇ ਪ੍ਰੇਮ ਸਜਾਏ। ਉਹ ਕੰਧਾਂ ਨੂੰ ਉੱਲਾ ਲਾ ਦਿੰਦੀ, ਹਵਾਵਾਂ ਨੂੰ ਵੀ ਪਿੱਛੇ ਛੱਡ ਦਿੰਦੀ। ਕਦੇ ਮਾਈ ਭਾਗੋ ਜੈਸੀ ਲੜਾਈ ਲੜੇ, ਕਦੇ ਕਲਮ ਨਾਲ ਵਿੱਦਿਆ ਦਾ ਪ੍ਰਕਾਸ਼ ਕਰੇ। ਮਾਤਾ ਗੁਜਰੀ ਦੀ ਤਾਕਤ ਵੇਖੀ, ਜਿਸ ਨੇ ਸ਼ਹੀਦੀ ਦੀ ਥਾਪ ਨਾ ਰਚੀ। ਛੋਟੇ ਸਾਹਿਬਜ਼ਾਦਿਆਂ ਨੂੰ ਵਧਾਇਆ, ਧਰਮ ਲਈ ਉਹਨਾਂ ਨੂੰ ਬਲੀਦਾਨ ਸਿਖਾਇਆ। ਦੁਸ਼ਮਣਾਂ ਦੀ ਫੌਜ ਵੀ ਕੰਬਣ ਲਾਇਆ, ਕਲਪਨਾ ਚਾਵਲਾ ਨੇ ਜਦੋਂ ਅਸਮਾਨ 'ਚ ਪਹੁੰਚਾਇਆ। ਕਦੇ ਹਰਮਨਪ੍ਰੀਤ ਨੇ ਸ਼ਾਨ ਵਧਾਇਆ, ਕਦੇ ਪੀਵੀ ਸਿੰਧੂ ਨੇ ਚੈਂਪੀਅਨ ਬਣਾਇਆ। ਕਦੇ ਦੀਪਿਕਾ ਕੁਮਾਰੀ ਨੇ ਤੀਰ ਚਲਾਇਆ ਤੇ ਕਦੇ ਕਰਮਨ ਮਾਲੇਸ਼ਵਰੀ ਨੇ ਭਾਰ ਉਠਾਇਆ। ਮੈਰੀ ਕੋਮ ਨੇ ਜੋ ਮੁੱਕੇ ਮਾਰੇ, ਗੀਤਾ ਬਬੀਤਾ ਨੇ ਦੰਗਲ ਸਵਾਰੇ। ਉਹਨਾਂ ਦੇ ਹੌਸਲੇ ਨੂੰ ਸਲਾਮ ਕਰੀਏ, ਹਰ ਮੋੜ 'ਤੇ ਉਹਨਾਂ ਦਾ ਸਨਮਾਨ ਕਰੀਏ। ਕਦੇ ਨਾ ਹੌਸਲਾ ਤੋੜੀਏ ਕਿਸੇ ਨਾਰੀ ਦਾ, ਉਸ ਦੀ ਉਡਾਨ ਨੂੰ ਖੁੱਲ੍ਹਾ ਅਸਮਾਨ ਦਈਏ, ਉਸ ਦੀ ਉਡਾਨ ਨੂੰ ਖੁੱਲ੍ਹਾ ਅਸਮਾਨ ਦਈਏ। Thank you so much.
Women's Day ਦੇ ਦਿਨ ਮੈਂ ਜਿਹੜੀ Human Rights Council of India ਹੈ, ਉਹਦਾ ਧੰਨਵਾਦ ਕਰਦੀ ਹਾਂ ਤੇ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਕੁੜੀਆਂ ਨੂੰ ਕਿਸੇ ਤੋਂ ਘੱਟ ਨਾ ਸਮਝੋ, ਬੇਟੀ ਪੜ੍ਹਾਓ, ਬੇਟੀ ਬਚਾਓ ਤੇ ਨਾਲ ਮੁੰਡਿਆਂ ਨੂੰ ਵੀ ਪੜ੍ਹਾਓ ਤੇ ਮੁੰਡਿਆਂ ਨੂੰ ਵੀ ਬਚਾਓ। Thank you.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਜਿਹੜਾ ਅੱਜ ਇੰਟਰਨੈਸ਼ਨਲ ਵੂਮਨ ਡੇ ਮਨਾਇਆ ਗਿਆ, ਇਹਦੇ ਬਾਰੇ ਤੁਸੀਂ ਜਨਤਾ ਨੂੰ ਕੀ ਅਪੀਲ ਕਰੋਗੇ?
ਇੰਟਰਨੈਸ਼ਨਲ ਵੂਮਨਸ ਡੇ ਦੇਖੋ ਸਾਡੀ ਕੌਂਸਲ ਵੱਲੋਂ ਮਨਾਇਆ ਜਾ ਰਿਹਾ, ਤਾਂ ਅਸੀਂ ਇਹਨੂੰ ਇਸ ਕਰਕੇ ਅੱਗੇ ਲੈ ਕੇ ਆ ਰਹੇ ਹਾਂ ਵੀ ਅੱਜ ਕੱਲ੍ਹ ਜਿਹੜੀਆਂ ਔਰਤਾਂ ਨੇ ਜਾਂ ਵੂਮੈਨਸ ਨੇ, ਉਹ ਕਿਸੇ ਗੱਲੋਂ ਵੀ ਘੱਟ ਨਹੀਂ ਹਨ, ਬਹੁਤ ਅੱਗੇ ਜਾ ਸਕਦੀਆਂ ਨੇ। ਕਿਸੇ ਗੱਲੋਂ ਮੈਂ ਤਾਂ ਇਹ ਗੱਲ ਤੇ ਨਾਲ ਸਹਿਮਤ ਹਾਂ ਕਿਉਂਕਿ ਮੇਰੇ ਕੋਲ ਦੋ ਡਾਟਰਸ ਨੇ, ਮੈਂ ਚਾਹੁੰਦਾ ਵੀ ਇੱਕ ਦਿਨ ਦੁਨੀਆ ਉਹਨਾਂ ਨੂੰ ਸਲੂਟ ਕਰੇ ਤੇ ਇਸ ਉਪਰਾਲੇ ਦੇ ਨਾਲ ਮੈਂ ਵੱਧ ਚੜ੍ਹ ਕੇ ਉਹਨਾਂ ਡਾਟਰਸ ਨੂੰ ਪ੍ਰਮੋਟ ਕਰਨ ਦੀ ਉਹ ਕਰ ਰਿਹਾ ਵੀ Women's Day is very great day.
ਕਿਤੇ ਨਾ ਕਿਤੇ ਆਪਾਂ ਜੇ ਗੱਲਬਾਤ ਕਰੀਏ, ਇੱਕ ਲੁਧਿਆਣੇ ਇੱਕ ਬੜਾ ਬਿਜ਼ਨਸਮੈਨ ਹੈਗਾ, 4 4 ਕਰੋੜ ਕਹਿੰਦਾ ਬੇਟੀ ਦੇ ਵਿਆਹ ਤੇ ਲਾਇਆ, ਕੋਈ ਇਹੋ ਜਿਹੀ ਅਫਵਾਹ ਨਹੀਂ ਉਹਦੀ ਬੇਟੀ ਵੱਲੋਂ ਜੋ ਕੀਤਾ ਉਹ ਗਲਤ ਕੀਤਾ ਗਿਆ?
ਦੇਖੋ, ਇਹ ਆਪੋ ਆਪੇ ਇਹਦੇ ਲਈ ਆਪਾਂ ਕਿਸੇ ਦੇ ਪਰਸਨਲ ਲਈ ਕੁਛ ਨਹੀਂ ਕਹਿ ਸਕਦੇ, ਇਹ ਅਗਲੇ ਦੀ ਆਪੋ ਆਪਣੀ ਥਿੰਕਿੰਗ ਹੈ। ਬਟ ਕੋਈ ਦਹੇਜ ਦੂਜ ਇਸ ਚੀਜ਼ ਦੇ ਮੈਂ ਟੋਟਲੀ ਖਿਲਾਫ ਹਾਂ, ਕਿਉਂਕਿ ਬੇਟੀ ਨੂੰ ਇੱਕ ਆਪਣੇ ਆਪ ਹੀ ਇੰਨਾ ਉੱਪਰਲੇ ਲੈਵਲ 'ਤੇ ਉਸਨੂੰ ਪਹੁੰਚਾ ਦੇਣਾ ਚਾਹੀਦਾ, ਯਾਨੀ ਕਿ ਪਬਲਿਕ ਦੀ ਹੈਲਪ ਦੇ ਨਾਲ ਵੀ ਬੇਟੀ ਨੂੰ ਦੁਨੀਆ ਸਲੂਟ ਕਰੇ।
ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਲੱਗ ਰਿਹਾ, ਇਹਦੇ ਬਾਰੇ ਤੁਸੀਂ ਕੀ ਵਿਚਾਰ ਦੋਗੇ?
ਇਹ ਤਾਂ ਜੀ ਇਹਦੇ ਬਾਰੇ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਇੰਨਾ ਜ਼ਿਆਦਾ ਨਸ਼ਾ ਫੈਲ ਚੁੱਕਿਆ ਵੀ ਇਹਦੇ ਲਈ ਦਿਨ ਦੁੱਗਣੀ, ਯਾਨੀ ਕਿ ਹਰ ਰੋਜ਼ ਕੋਈ ਨਾ ਕੋਈ ਉਪਰਾਲੇ, ਛੋਟੇ ਛੋਟੇ ਉਪਰਾਲੇ ਕੀਤੇ ਜਾਣ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਅੱਗੇ ਕੋਈ ਸੇਧ ਮਿਲੇਗੀ। ਨਹੀਂ ਇਹ ਤਾਂ ਨਸ਼ਿਆਂ ਦਾ ਤਾਂ ਇੱਕ ਖੂਹ ਵਗ ਪਿਆ ਜਿਹਦੇ ਵਿੱਚ ਸਾਰਾ ਯੂਥ ਹੈ ਉਹ ਗਰਕ ਹੁੰਦਾ ਜਾ ਰਿਹਾ।
ਜਿਵੇਂ ਕਿ ਛੋਟੇ ਛੋਟੇ ਘਰਾਂ ਤੇ ਬੁਲਡੋਜ਼ਰ ਚੱਲ ਤੇ ਵੱਡੇ ਮਗਰਮੱਛ ਨੂੰ ਤੱਕ ਕਹਿਤਾ ਸਰ।
ਇਹ ਦੇਖੋ, ਸਰਕਾਰ ਨੂੰ ਵੱਧੋ ਵੱਧ ਉਪਰਾਲੇ ਕਰਨੇ ਚਾਹੀਦੇ ਨੇ। ਮੈਂ ਕਹਿੰਦਾ ਵੀ ਇਸ ਦੇ ਵਿੱਚ ਯਾਨੀ ਕਿ ਫੈਲਾਉਣ ਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਵੀ ਫੇਲੀਅਰ ਹੋ ਰਹੀ ਹੈ, ਯਾਨੀ ਕਿ ਵੀ ਫੈਲਣਾ ਨਹੀਂ ਚਾਹੀਦਾ ਹੈਗਾ ਇਹ ਆਪਣਾ ਜੋ ਵੀ ਨਸ਼ਿਆਂ ਦਾ ਜਿਹੜਾ ਇਹਨੂੰ ਕੰਟਰੋਲ ਕੀਤਾ ਜਾ ਸਕੇ, ਜੋ ਵੀ ਹੈ ਵੀ ਇਹਨੂੰ ਕਿਸੇ ਤਰੀਕੇ ਕੋਈ ਸਾਰੇ ਸੂਝਵਾਨ ਜੋ ਸੀਨੀਅਰਸ ਨੇ ਉਹ ਕੋਈ ਨਾ ਕੋਈ ਇੱਦਾਂ ਦਾ ਉਪਰਾਲਾ ਕਰਨ ਵੀ ਨਸ਼ਿਆਂ 'ਤੇ ਟੋਟਲੀ ਕੰਟਰੋਲ ਕੀਤਾ ਜਾਵੇ, ਅੱਗੇ ਨਾ ਜਾਵੇ। Thank you sir, thank you.
ਸਤਿ ਸ਼੍ਰੀ ਅਕਾਲ ਜੀ।
ਜਦ ਵੂਮਨ ਇੰਟਰਨੈਸ਼ਨਲ ਡੇ ਮਨਾਇਆ ਜਾ ਰਿਹਾ ਤੇ ਪਰਤਾ ਕੀ ਹੈ?
ਇਹ ਦਾ Human Right Council of India ਦੇ ਵੱਲੋਂ ਅੱਜ ਇੰਟਰਨੈਸ਼ਨਲ ਵੂਮੈਨ ਡੇ ਮਨਾਇਆ ਗਿਆ ਔਰ ਮੈਂ ਦੱਸ ਦੇਵਾਂ ਕਿ ਇਹ ਇੱਕ ਦਿਨ ਨਹੀਂ ਹੈਗਾ, ਇਹ ਤਾਂ ਐਵਰੀ ਡੇ ਵੂਮੈਨ ਡੇ ਹੈਗਾ। ਔਰ ਅੱਜ ਜਿਹੜੀ ਦਾ Human Right Council of India ਦੀ ਟੀਮਾਂ ਇਕੱਠੀਆਂ ਹੋਈਆਂ ਨੇ, ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਲਤ ਕੰਮਾਂ ਨੂੰ ਬੜਾਵਾ ਦਿਆ ਜਾ ਰਿਹਾ ਤੇ ਉਹਨੂੰ ਨਕੇਲ ਪਾਉਣ ਦੇ ਲਈ ਅੱਜ ਜਿਹੜਾ Human Right Council of India ਇੱਕ ਸਾਹਮਣੇ ਉੱਭਰ ਕੇ ਆਏ ਨੇ ਕਿ ਹਰੇਕ ਦੀ ਮਦਦ ਜਿਹੜੀ ਹੈਗੀ ਆ ਉਹ ਬਿਨਾਂ ਰਿਸ਼ਵਤ ਤੋਂ, ਬਿਨਾਂ ਕਿਸੇ ਚੋਰੀ ਠੱਗੀ ਤੋਂ ਕੀਤੀ ਜਾਵੇ ਤੇ ਪੂਰੇ ਜਿਹੜੇ ਇਲਾਕੇ ਨੇ ਤਪਾਏ ਹੋਏ ਨੇ ਕਈ ਨਸ਼ਿਆਂ ਨੇ, ਕਈ ਬਰਬਾਦੀ ਨੇ ਜਾਂ ਕਾਸੇ ਨੇ, ਉਹਨਾਂ ਨੂੰ ਅਸੀਂ ਸਾਰੇ ਜਣੇ Human Right Council of India ਦੇ ਦੁਆਰਾ ਏਜੰਡੇ ਦੇ ਨੀਚੇ ਉਹਨੂੰ ਲੈ ਕੇ ਆਈਏ ਤੇ ਉਹਨਾਂ ਨੂੰ ਨਿਪਟਾਰਾ ਦਵਾਈਏ ਤੇ ਉਹਨਾਂ ਨੂੰ ਸ਼ਾਂਤੀਆਂ ਦਵਾਈਏ।
ਨਾ ਕਿਤੇ ਨਾ ਕਿਤੇ ਆਪਾਂ ਜੇ ਗੱਲਬਾਤ ਕਰੀਏ, ਬੇਟੀ ਪੜਾਓ ਤੇ ਬੇਟੀ ਪੜਾਓ ਜੋ ਨਾਰਾ ਤਾਂ ਖੋਖਲਾ ਹੀ ਰਹਿ ਗਿਆ।
ਨਹੀਂ, ਦੇਖੋ, ਖੋਖਲਾ ਨਹੀਂ ਹੈਗਾ। ਜਿਹੜੇ ਲੋਕ ਅੱਜ ਦੇਖੋ, ਤੁਸੀਂ ਮੈਨੂੰ ਇੱਕ ਇੱਦਾਂ ਦਾ ਕੰਮ ਦੱਸ ਦਿਓ ਜਿਹੜਾ ਨਾਰੀ ਤੋਂ ਬਿਨਾਂ ਹੁੰਦਾ ਹੋਵੇ। ਘਰ ਦੇ ਵਿੱਚ ਨਹਾਉਣ ਤੋਂ ਲੈ ਕੇ ਖਾਣ ਤੱਕ ਸਾਰੇ ਕੰਮ ਜਦੋਂ ਨਾਰੀ ਨੇ ਕਰਨੇ ਨੇ ਤਾਂ ਫਿਰ ਸਾਡਾ ਫਰਜ਼ ਬਣਦਾ ਕਿ ਨਾਰੀ ਦੀ ਅਕਲੀ ਹੋਈ ਹੈ, ਕੋਈ ਬੇਗਾਨੀ ਨਹੀਂ ਹੈ, ਉਹ ਸਾਡੇ ਲਈ ਬਣਾਈ ਆ ਪਰਮੇਸ਼ਵਰ ਨੇ। ਜੇ ਸਾਡੇ ਲਈ ਬਣਾਈ ਆ ਤਾਂ ਫਿਰ ਉਹਨੂੰ ਮਾਣ ਤੇ ਸਨਮਾਨ ਸਾਡਾ ਦੇਣਾ ਬਣਦਾ ਹੈ ਜੀ।
ਤੁਸੀਂ ਲਾਸਟ ਵਿੱਚ ਆਉਣ ਵਾਲੀ ਸੰਗਤਾਂ ਨੂੰ ਕੀ ਸਪੀਚ ਦੋਗੇ?
ਮੈਂ ਲਾਸਟ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਜੋ ਵੀ ਤੁਹਾਡੇ ਘਰ ਦੇ ਵਿੱਚ ਬੇਟੀਆਂ ਨੇ, ਉਹਨਾਂ ਨੂੰ ਅੱਛਾ ਪੜ੍ਹਾਓ ਤੇ ਅੱਛਾ ਲਿਖਾਓ। ਅੱਜ ਕੱਲ੍ਹ ਬੇਟੀਆਂ ਬੇਟਿਆਂ ਤੋਂ ਘੱਟ ਨਹੀਂ ਆ, ਪਰ ਮੈਂ ਬੇਟਿਆਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਬੇਟਿਆਂ ਦਾ ਵੀ ਕੋਈ ਘੱਟ ਸਨਮਾਨ ਨਹੀਂ ਹੈ, ਕਿਉਂਕਿ ਘਰ ਦੇ ਖਰਚੇ ਜਿਹੜੇ ਮੇਨਟੇਨ ਕਰਨੇ ਹੁੰਦੇ ਨੇ, ਉਹ ਬੇਟਿਆਂ ਨੇ ਹੀ ਕਰਨੇ ਹੁੰਦੇ ਨੇ। ਘਰ ਨੂੰ ਸੰਭਾਲਣਾ ਜਿਹੜਾ ਹੁੰਦਾ, ਉਹ ਲੇਡੀਜ਼ ਨੇ ਹੁੰਦਾ। ਸੋ ਦੋਨਾਂ ਦੀ ਜਿਹੜੀ ਜੀਵਨ ਲਾਈਫ ਦੇ ਵਿੱਚ ਬਣੀ ਹੋਈ ਹੈ, ਇਹ ਦੋਨਾਂ ਦੀ ਰਾਮਲੀਲਾ ਇਕੱਠੀ ਚੱਲਦੀ ਹੈ ਜੀ।
Thank you sir.